ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਬਾਈ ਸੂਈਆਂ ਵੀਆਂ, ਇੱਕ ਗੱਭਣ। ਆਓ ਪੁੱਛ ਲੈਣਾ ਬਾਈ ਤੁਹਾਡੇ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ।
ਠੀਕ ਠਾਕ, ਬਹੁਤ ਵਧੀਆ ਬਾਈ।
ਨਾਮ ਤੇ ਐਡਰੈਸ ਬੋਲ।
ਨਾਮ ਮੇਰਾ ਸੁੱਖਾ ਸਿੰਘ, ਪਿੰਡ ਚਵੰਦਾ ਪਿੰਡੀ, ਧਨੌਲੇ ਲਵੇ।
ਠੀਕ ਹੈ, ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ।
ਤਹਿਸੀਲ ਬਾਈ?
ਤਹਿਸੀਲ ਧਨੌਲਾ।
ਧਨੌਲਾ।
ਹਾਂਜੀ।
ਨੇੜੇ ਜਿੱਥੇ ਧਨੌਲਾ ਮੰਡੀ ਲੱਗਦੀ ਆ।
ਹਾਂ, ਦੀਪਕ ਢਾਬੇ ਦੇ ਨਾਲ ਜਮਾ।
ਦੀਪਕ ਢਾਬੇ ਦੇ ਨਾਲ ਹੀ ਰਹਿ 4 ਕਿਲੋਮੀਟਰ ਹੋ?
ਹਾਂ, ਦੀਪਕ ਢਾਬੇ ਨਾਲ। 4 ਕਿਲੋਮੀਟਰ, 3-4 ਕਿਲੋਮੀਟਰ ਹੈ।
ਮੋਬਾਈਲ ਨੰਬਰ ਬੋਲ।
9463849446।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਜਰਸੀ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਜਰਸੀ ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਹੈ ਬਾਈ?
ਇਹ ਸੂਈ ਹੈ ਕੱਲ ਤੜਕੇ।
ਬੱਚਾ ਕੀ ਦਿੱਤਾ ਬਾਈ?
ਬੱਚਾ ਵੱਛੀ ਵੀਰੇ।
ਵੱਛੀ ਚੰਗੀ ਹੈ ਨਾ?
ਹਾਂ, ਵੱਛੀ ਬਹੁਤ।
ਤੇ ਜੇਰ ਕੰਪਲੀਟ ਆ?
ਜਮਾ ਓਕੇ ਸਾਰਾ, ਵੀਡੀਓ ਦਿਖਾ ਦੇ ਵੀਰੇ।
ਕਿੰਨਾ ਬੋਲਾ ਹੁਣ?
ਬੋਲਾ ਹੋਊਗਾ 12 ਲੀਟਰ।
ਅਡਰ ਕਮਾਲ ਆ ਨਾ?
ਹਾਂ।
ਬਹੁਤ ਸੋਹਣਾ ਅਡਰ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਢਿੱਲਾਂ ਢੁੱਲਾਂ।
ਪੁੜਾ ਵੀ ਨਹੀਂ ਚੱਕਿਆ ਬਾਈ, ਜੇ ਕੋਈ ਕਹਦੇ ਵੀ ਕੱਲ ਨਹੀਂ ਸੂਈ, ਪੁੜਾ ਪੜੇ ਜਮਾ ਉਵੇਂ ਜਿਵੇਂ ਪਈ ਹੈ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਹਜੇ ਪਏ ਆ ਚਵਾਈ ਚ 2 ਘੰਟੇ, ਉਦੋਂ ਨੂੰ ਅਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰ ਲੈਣਾ। ਫੇਸ ਬਿਊਟੀ ਬੜੀ ਚੰਗੀ ਆ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਚੰਗਾ ਗਾ। ਬਾਕੀ ਤੋਰਾ ਤਾਰਾ ਬੜਾ ਕਮਾਲ ਦਾ। ਚੰਗੇ ਬੌਲੇ ਤੋਂ ਕਰਮ ਵਾਲੀ ਸਟਾਰਟ ਹੋਈ ਆ। ਥਣ ਬੜਾ ਚੰਗਾ ਹਨਾ, ਗੁਲਾਬੀ ਥਣ।
ਬਾਈ ਠੰਡੀ ਸੀਲ ਵੱਛੀ ਹੈ। ਕੋਈ ਚੱਕਰ ਨਹੀਂ।
ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ।
ਛੋਟੀ ਜਿਹੀ ਨਹੀਂ ਹੈਗੀ ਬਾਈ, ਫੁੱਲ ਵੱਡੀ ਹੈ।
ਹਾਂ, ਕੀ ਮੁੱਲ ਆ ਬਾਈ ਜਾਇਜ਼ ਇਹਦਾ?
ਛੋਟੀ ਜਿਹੀ ਹੁੰਦੀ ਹੈ ਜਰਸੀ ਉਹ ਨਹੀਂ।
ਮੁੱਲ ਕੀ ਆ ਜਾਇਜ਼ ਆ? ਮੁੱਲ
65,000 ਲੈਣ ਦੇ।
ਮਾਣ ਤਾਣ ਹੋ ਜੂ?
ਮਾਣ ਤਾਣ ਮਾੜਾ ਮੋਟੀ ਹੋਊਗਾ।
65,000 ਰੁਪਿਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਣ ਤਾਣ ਜ਼ਰੂਰ ਹੋ ਜੂ। ਚੰਗੀ ਆ ਬੈੜ, ਸੁਨੱਖੀ ਆ ਬਾਈ। ਅੱਗੇ ਵੀਰੇ 2 ਨੰਬਰ ਤੇ ਕਿਹੜਾ ਸੂਆ ਸੂਈ ਆ?
ਇਹ ਦੂਜਾ ਹੀ ਇਹ ਸੂਈ ਬਾਈ।
ਕਦੋਂ ਸੂਈ ਆ ਬਾਈ?
ਇਹਨੂੰ ਹੋ ਗਿਆ 8 ਦਾ 10।
ਬੱਚਾ ਕੀ ਆ ਮਗਰ?
ਇਹ ਬੱਸਾ ਵੀਰੇ।
ਬੱਚਾ ਕਿੰਨਾ ਕੁ ਦੁੱਧ ਆ?
ਇਹਦੇ ਲਈ 8-9 ਕਿਲੋ ਵੀਰੇ।
ਖੋਲ ਦੇ ਬਾਈ, ਤੋਰ ਕੇ ਦਿਖਾ। ਚਵਾਈ ਚੁਈ ਕਿਵੇਂ ਆ? ਫੈਂਟ ਫੂੰਡ ਚੰਗੀ ਆਉਂਦੀ ਆ?
ਹਾਂ ਹਾਂ।
ਠੀਕ ਆ ਬਾਈ। ਫੇਸ ਚੰਗਾ, ਕ੍ਰਾਸ ਆ, ਗਰਮੀ ਬਿਲਕੁਲ ਨਹੀਂ ਮੰਨਦੀ। ਫੈਂਟ ਆ ਜਿਹੜੀ ਕਰਮ ਵਾਲੀ ਦੀ ਚੰਗੀ ਆਊ। ਕੀ ਮੁੱਲ ਆ ਸੁੱਖੇ ਦਾ?
38,000।
ਮਾਣ ਤਾਣ ਹੋ ਜੂ? 38,000 ਰੁਪਿਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਣ ਤਾਣ ਜ਼ਰੂਰ ਹੋ ਜੂ। ਚੰਗੀ ਆ ਬੈੜ, ਸੁਨੱਖੀ ਆ, ਤੋਰਾ ਤਾਰਾ ਚੰਗਾ, ਅਡਰ ਕਮਾਲ ਦਾ ਤੇ ਬੱਚਾ ਮਗਰ ਬੱਚਾ, ਸੂਈ ਸਵਾਈ ਆ, ਚਾਰੇ ਥਣ ਵੀ ਨਿਕਲਵੇਂ, ਨਾੜਾਂ ਨੂੜਾਂ ਫੁੱਲ ਚੰਗੀਆਂ। ਤੇ ਅੱਗੇ ਵੀਰੇ 3 ਨੰਬਰ, ਕਿਹੜਾ ਸੂਆ ਸੂੰਦੀ ਆ?
ਇਹ ਸੂਈ ਵੀਰੇ ਦੂਜਾ ਸੂਆ।
ਕਿੰਨੇ ਦਿਨ ਲੈਂਦੀ?
ਇਹ ਦਿਨ ਲੈ ਜੂ ਹਲੇ ਹਫਤਾ ਵੀਰੇ।
ਚੰਗੀ ਬਹੁਤ ਆ ਯਾਰ।
ਚੰਗੀ ਬਹੁਤ ਆ। 25 ਲੀਟਰ ਦੁੱਧ ਦੀ ਬਾਈ ਗਾਰੰਟੀ ਦੇ ਦਾਂਗੇ ਆਪਾਂ।
ਅੱਛਾ।
ਹਾਂਜੀ, 25 ਲੀਟਰ ਦੀ ਗਾਰੰਟੀ।
ਢਿੱਲਾਂ ਦੇਖੋ।
ਹਾਂ।
ਸਾਰੀਆਂ ਬਲ ਢਿੱਲਾਂ ਕੱਢ ਕੇ ਨਾ ਆਹ ਕਰਮ ਵਾਲੀ ਨੇ ਫੇਰ ਸੂਣਾ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕਲਵੇਂ। ਖੋਲ ਵੀ ਤੋਰ ਦੇ।
ਪਿੰਡੋਂ ਲੈਤੀ ਆ ਵੀਰੇ ਆਪਾਂ।
ਪਿੰਡੋਂ ਲਈ ਆ, 25 ਲੀਟਰ ਦੁੱਧ ਬਾਈ ਕਹਿੰਦਾ ਚਵਾ ਕੇ ਦੇ ਦਿਆਂਗੇ।
ਜਮਾਇਨ।
ਫੁੱਲ ਕਰਦਾ ਬਾਈ, ਰੰਗ ਰੂਪ ਬਹੁਤ ਚੰਗਾ, ਫੇਸ ਬੜਾ ਪਿਆਰਾ, ਚਮਕ ਫੁੱਲ ਆ ਬੈੜ ਤੇ। ਤੇ ਕੀ ਮੁੱਲ ਆ ਜਾਇਜ਼ ਆ ਬਾਈ ਇਹਦਾ?
ਬੋਲਿਆ ਲੈਣ ਦੇਣ।
ਕੋਈ ਚੱਕਰ ਨਹੀਂ। 55,000 ਰੁਪਿਆ ਮੁੱਲ ਆ, ਮਾਣ ਤਾਣ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਤੋਰਾ ਤਾਰਾ ਪੂਰਾ ਚੰਗਾ, ਅਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਬਈ। ਚੰਗੀ ਆ ਵਹਿੜ, ਸੁਨੱਖੀ ਆ। ਦੁੱਧ ਬਾਈ ਨੇ ਦੱਸਿਆ ਵੀ 25 ਲੀਟਰ ਪਾਊਗੀ।
25 ਕਿਲੋ।
ਗਾਰੰਟੀ ਵਾਲਾ।
ਇੱਕ ਤਾਂ ਹੁੰਦਾ ਕਹਿਣ ਦਾ।
ਠੀਕ ਆ। ਤੇ ਨਗ ਸੀਗੇ ਭਰਾ ਕੋਲੇ ਤਿੰਨ, ਤਿੰਨ ਹੀ ਦਿਖਾਤੇ। ਕਿਸੇ ਵੀਰ ਦੇ ਤਿੰਨਾਂ ਚ ਕੋਈ ਵੀ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਵੀਰੇ।